ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page ਦੇ ਉੱਪਰ। ਤੇ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਾਹਮਣੇ ਤੁਸੀਂ ਬਰੀਡਰ ਬੱਕਰਾ ਦੇਖ ਰਹੇ ਹੋ, ਇਹਦੀ ਵੀਡੀਓ ਕਰਨੀ ਹੈ ਤੇ ਤੁਹਾਨੂੰ ਪਹਿਲਾਂ ਆਪਾਂ ਐਡਰੈਸ ਦੱਸ ਦਿੰਨੇ ਹਾਂ। ਪਿੰਡ ਸਿੱਖਾ ਕਲਾਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ ਦੋਸਤੋ ਇਸ ਪਿੰਡ ਨੂੰ। ਤੇ ਬਾਈ ਜੀ ਹੋਰਾਂ ਕੋਲੇ ਜਾਨਵਰ ਰੱਖੇ ਹੋਏ ਨੇ ਕਾਫੀ, ਤੇ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਬਰੀਡਰ ਹੈ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਬਾਈ ਜੀ ਨੇ ਵਿਕਾਊ ਕੀਤਾ ਹੋਇਆ। ਤੇ ਤੁਸੀਂ ਬੱਕਰਾ ਦੋਸਤੋ ਦੇਖ ਸਕਦੇ ਹੋ, ਸੋਹਣਾ ਬਰੀਡਰ ਹੈ। ਡੱਬੇ ਲੋਹੀਆ ਪੱਕੇ ਦੇ ਵਿੱਚ ਦੋਸਤੋ ਬੱਕਰਾ ਹੈ ਤੇ ਸੋਹਣਾ ਨੱਕ ਨਕੌੜਾ ਦੋਸਤੋ। ਕੰਨ ਦੀ ਲੈਂਥ ਵੀ ਸੋਹਣੀ ਆ, ਅੱਖ ਚਿੱਟੀ ਦੇ ਵਿੱਚ ਆ। ਤੇ ਟੈਸਟੀਕਲ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਸੋਹਣਾ ਟੈਸਟੀਕਲ ਆ ਦੋਸਤੋ। ਤੇ ਬਾਈ ਜੀ ਨੇ ਸੇਲ ਕੀਤਾ ਹੋਇਆ, ਕਿਸੇ ਵੀਰ ਨੂੰ ਪਸੰਦ ਆਉਂਦਾ ਬਾਈ ਦੇ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਲੈਨੇ ਆ। ਦੇਖ ਸਕਦੇ ਹੋ ਦੋਸਤੋ, ਸੋਹਣੀ ਸੋਹਣੀ ਅੱਖ ਆ, ਚਿੱਟੀ ਅੱਖ ਦੇ ਵਿੱਚ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸੁਖਜੀਵਨ।
ਸੁਖਜੀਵਨ ਸਿੰਘ। ਬਾਈ ਸੁਖਜੀਵਨ, ਜਿਹੜਾ ਜਾਨਵਰ ਆ ਇਹ ਤੁਸੀਂ ਵਿਕਾਊ ਕੀਤਾ ਹੋਇਆ ਹੈ, ਇਹ ਤੁਹਾਡਾ ਘਰ ਦਾ ਹੀ ਆ ਜਾਂ ਤੁਸੀਂ ਖਰੀਦਿਆ ਸੀ?
ਨਹੀਂ, ਆਪਾਂ ਬਾਈ ਬੱਚਾ ਲਿਆ ਸੀ।
ਬੱਚਾ ਲਿਆ ਸੀਗਾ ਤੇ ਉਦੋਂ ਬਾਅਦ ਇਹ ਤਿਆਰ ਕਰਿਆ ਤੁਸੀਂ ਬੱਚਾ ਲੈ ਕੇ। ਤੇ ਕਿੰਨੀ ਉਮਰ ਹੋ ਗਈ ਬਾਈ ਇਹਦੀ, ਕਿੰਨੇ ਦੰਦ ਆ ਇਹ?
ਇਹ ਚਾਰ ਦੰਦ ਆ।
ਚਾਰ ਦੰਦ ਆ। ਠੀਕ ਹੈ ਜੀ, ਮਾੜਾ ਪੱਟਿਓ ਮੂੰਹ ਇਹਦਾ। ਲਓ ਵੀ ਦੋਸਤੋ, ਚਾਰ ਦੰਦ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਫਰੈਸ਼ ਆ ਚਾਰ ਦੰਦ। ਠੀਕ ਹੈ ਬਾਈ। ਤੇ ਬਾਈ ਕ੍ਰਾਸ ਕਰਨ ਲੱਗ ਗਿਆ?
ਹਾਂ ਹਾਂ ਬਾਈ, ਬੱਕਰੀਆਂ ਕ੍ਰਾਸ।
ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਬੱਕਰੀਆਂ ਕ੍ਰਾਸ ਕਰਦਾ, ਸੋਹਣਾ ਬਰੀਡਰ ਹੈ। ਤੇ ਕਿੰਨੀ ਹਾਈਟ ਹੋਊਗੀ ਬਾਈ ਇਹਦੀ?
ਇਹਦੀ 40 ਹੈ।
40 ਇੰਚ। ਠੀਕ ਹੈ ਜੀ, 40 ਇੰਚ ਹਾਈਟ ਆ ਦੋਸਤੋ, ਤੇ ਸੋਹਣਾ ਪਲਿਆ ਹੋਇਆ। ਤੇ ਆਪਾਂ ਬਾਈ ਜੀ ਤੋਂ ਮੁੱਲ ਪਤਾ ਕਰਦੇ ਦਾ ਵੀ ਕੀ ਮੁੱਲ ਕਰਦੇ ਆ। ਹਾਂਜੀ ਬਾਈ ਜੀ, ਕੀ ਮੁੱਲ ਆ ਜੀ ਇਹਦਾ ਜੀ?
65,000 ਰੁਪਏ ਮੰਗਦੇ।
65,000। ਤੇ ਮਾਣ ਤਾਣ ਹੋ ਜਾਊਗਾ ਬਾਈ?
ਹਾਂ, ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ। ਲਓ ਵੀ ਦੋਸਤੋ, ਬਰੀਡਰ ਦਾ ਜਿਹੜਾ 65,000 ਰੁਪਿਆ ਮੁੱਲ ਕਰਦੇ ਆ ਬਾਈ ਜੀ। ਕਿਸੇ ਵੀ ਬੱਕਰੀ ਪਾਲਕ ਵੀਰ ਨੂੰ ਬਰੀਡਰ ਪਸੰਦ ਆਉਂਦਾ ਤਾਂ ਬਾਈ ਦੇ ਨਾਲ ਸੰਪਰਕ ਕਰ ਸਕਦਾ। ਸੰਪਰਕ ਕਰਕੇ ਜਿਹੜਾ ਤੁਸੀਂ ਇਹ ਬਰੀਡਰ ਖਰੀਦ ਸਕਦੇ ਹੋ। ਤੇ ਆਪਾਂ ਬਾਈ ਜੀ ਤੋਂ ਉਹਨਾਂ ਦਾ ਮੋਬਾਈਲ ਨੰਬਰ ਵੀ ਜਾਣ ਲੈਂਦੇ ਹਾਂ, ਜਿਸ ਤੇ ਤੁਸੀਂ ਸੰਪਰਕ ਕਰਕੇ ਬਰੀਡਰ ਬੱਕਰਾ ਜਿਹੜਾ ਖਰੀਦ ਸਕਦੇ ਹੋ। ਹਾਂਜੀ ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
98144।
ਹਾਂਜੀ।
42844।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ।
98144।
ਹਾਂਜੀ।
42844।
ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਬਾਈ ਜੀ ਨੇ ਬੋਲ ਦਿੱਤਾ ਹੈ ਤੇ ਨੰਬਰ ਜਿਹੜਾ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈ। ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਬਾਈ ਦੇ ਨਾਲ ਗੱਲਬਾਤ ਕਰਕੇ ਬਰੀਡਰ ਬੱਕਰਾ ਚਾਰ ਦੰਦ ਦੇ ਵਿੱਚ ਹੈ, ਸੋਹਣਾ ਤੇ ਚੰਗੀ ਹਾਈਟ ਦੇ ਵਿੱਚ, 40 ਇੰਚ ਹਾਈਟ ਹੈ, ਨੱਕ ਨਕੌੜਾ ਬਹੁਤ ਸੋਹਣਾ ਹੈ। ਤੇ ਕਿਸੇ ਵੀ ਬੱਕਰੀ ਪਾਲਕ ਵੀਰ ਨੂੰ ਬਰੀਡਰ ਬੱਕਰੇ ਦੀ ਜ਼ਰੂਰਤ ਹੋਵੇ, ਪਸੰਦ ਆਉਂਦਾ ਹੋਵੇ, ਉਹ ਤੋਂ ਬੱਕਰਾ ਬਾਈ ਤੋਂ ਖਰੀਦ ਸਕਦਾ। ਦੁਬਾਰਾ ਤੁਹਾਨੂੰ ਆਪਾਂ ਫਿਰ ਐਡਰੈਸ ਦੱਸ ਦਿੰਦੇ ਹਾਂ ਦੋਸਤੋ, ਪਿੰਡ ਸਿੱਖਾ ਕਲਾਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਇਸ ਪਿੰਡ ਨੂੰ। ਤੇ ਬਾਈ ਦੇ ਨਾਲ ਸੰਪਰਕ ਕਰਕੇ ਤੁਸੀਂ ਬਰੀਡਰ ਬੱਕਰਾ ਜਿਹੜਾ ਖਰੀਦ ਸਕਦੇ ਹੋ। ਧੰਨਵਾਦ ਦੋਸਤੋ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਐਦਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਨੂੰ ਪੇਜ ਨੂੰ ਫੋਲੋ ਕਰ ਲਵੋ, ਤਾਂ ਜੋ ਤੁਹਾਡੇ ਤੱਕ ਨਵੀਆਂ ਵੀਡੀਓ ਪਹੁੰਚਦੀਆਂ ਰਹਿਣ। ਤੇ ਕਿਸੇ ਵੀ ਵੀਰ ਨੇ ਆਪਣੇ ਜਾਨਵਰਾਂ ਦੀ ਵੀਡੀਓ ਕਰਵਾਉਣੀ ਹੋਵੇ, ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਵੀਡੀਓ ਕਰਵਾਉਣੀ ਹੋਵੇ ਤੇ ਮੇਰੇ ਨਾਲ ਸੰਪਰਕ ਕਰ ਸਕਦਾ। ਨੰਬਰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਆਪਣੇ ਜਾਨਵਰਾਂ ਦੀਆਂ ਵੀਡੀਓ ਕਰਵਾ ਸਕਦੇ ਹੋ। ਧੰਨਵਾਦ ਦੋਸਤੋ।